PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਮਾਮਲਾ ਸਿਰਫ ਕੁੱਟਮਾਰ ਤੱਕ ਹੀ ਸੀਮਿਤ ਨਹੀਂ ਰਹਿੰਦਾ। ਮੌਕੇ ਦੇ ਉੱਤੇ ਜੋ ਭੀੜ ਹੈ, ਉਸ ਨੌਜਵਾਨ ਦੇ ਕੇਸ ਵੀ ਕਤਲ ਕਰ ਦਿੰਦੀ ਹੈ। ਇਸ ਕਰਕੇ ਮਾਮਲਾ ਕਾਫੀ ਜ਼ਿਆਦਾ ਸੰਵੇਦਨਸ਼ੀਲ ਹੋ ਗਿਆ ਹੈ ਤੇ ਉਸ ਨੌਜਵਾਨ ਦੀ ਜਦੋਂ ਕੁੱਟਮਾਰ ਕੀਤੀ ਜਾਂਦੀ ਹੈ, ਆਲੇ ਦੁਆਲੇ ਕਾਫੀ ਲੋਕਾਂ ਦੀ ਭੀੜ ਖੜੀ ਹੁੰਦੀ ਹੈ। ਦੇਖਦੀ ਦੇਖਦੇ ਉਹ ਭੀੜ ਇੰਨੀ ਜ਼ਿਆਦਾ ਗੁੱਸੇ 'ਚ ਹੁੰਦੀ ਹੈ ਕਿ ਉਸ ਦਾ ਮੂੰਹ ਕਾਲਾ ਕਰ ਦਿੱਤਾ ਜਾਂਦਾ ਹੈ। ਪਹਿਲਾਂ ਮੂੰਹ ਕਾਲਾ ਕੀਤਾ ਜਾਂਦਾ ਹੈ, ਫਿਰ ਪਿੰਡ ਦੇ ਵਿੱਚ ਗੇੜਾ ਕਢਾਇਆ ਜਾਂਦਾ ਹੈ ਤੇ ਗੇੜਾ ਕਢਾਉਣ ਤੋਂ ਬਾਅਦ ਉਸ ਨੂੰ ਖੰਭੇ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਹੈ ਤੇ ਖੰਭੇ ਦੇ ਨਾਲ ਬੰਨ੍ਹਣ ਤੋਂ ਬਾਅਦ ਉਸ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ। ਤੇ ਕੁੱਟਮਾਰ ਦੇ ਨਾਲ ਵੀ ਜਦੋਂ ਲੋਕਾਂ ਦਾ ਮਨ ਨਹੀਂ ਭਰਦਾ ਤਾਂ ਆਰੋਪ ਇਸ ਤਰੀਕੇ ਦੇ ਲੱਗ ਰਹੇ ਨੇ ਔਰ ਉਸ ਨੌਜਵਾਨ ਨੇ ਲਗਾਏ ਨੇ ਕਿ ਕੁੱਟਮਾਰ ਤੋਂ ਬਾਅਦ ਉਸ ਦੇ ਕੇਸ ਵੀ ਕਤਲ ਕਰ ਦਿੱਤੇ ਗਏ ਨੇ। ਔਰ ਵੀਡੀਓ ਦੇ ਵਿੱਚ ਵੀ ਦਿਖਾਈ ਦੇ ਰਿਹਾ ਹੈ ਕਿ ਇੱਕ ਸ਼ਖਸ ਉਸ ਨੌਜਵਾਨ ਦੇ ਕੇਸ ਕਤਲ ਕਰ ਰਿਹਾ ਹੈ ਤੇ ਉਸ ਦੇ ਕੋਲ ਉਸ ਵੀਡੀਓ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਕੇਸ ਪਏ ਨੇ। ਹਾਲਾਂਕਿ ਅਸੀਂ ਉਹਨਾਂ ਨੂੰ ਧੁੰਦਲਾ ਕੀਤਾ ਹੋਇਆ ਹੈ, ਬਲਰ ਕੀਤਾ ਹੋਇਆ ਹੈ। ਅਸਲ ਦੇ ਵਿੱਚ ਅਸੀਂ ਤੁਹਾਨੂੰ ਉਹ ਪੂਰੀ ਵੀਡੀਓ ਨਹੀਂ ਦਿਖਾ ਸਕਦੇ। ਕਿਉਂ? ਕਿਉਂਕਿ ਇਹ ਹਰ ਵਿਅਕਤੀ ਦੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਮਾਹੌਲ ਨਾ ਖਰਾਬ ਹੋਵੇ। ਹਾਂ, ਪਰ ਜਿਨ੍ਹਾਂ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਹੁਣ ਸਵਾਲ ਇਹ ਵੀ ਉੱਠ ਰਹੇ ਹੋਣਗੇ ਕਿ ਆਖਰਕਾਰ ਐਸਾ ਕੀ ਹੋਇਆ ਕਿ ਕਾਫੀ ਸਾਰੇ ਲੋਕਾਂ ਨੇ ਮਿਲ ਕੇ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ। ਔਰ ਆਰੋਪ ਇਸ ਤਰੀਕੇ ਦੇ ਲੱਗ ਰਹੇ ਨੇ ਕਿ ਜਿਹੜਾ ਇਹ ਨੌਜਵਾਨ ਹੈ, ਕਿਸੇ ਕੁੜੀ ਨੂੰ ਪਿਛਲੇ ਕੁਝ ਦਿਨਾਂ 'ਚ ਮੈਸੇਜ ਕਰ ਰਿਹਾ ਸੀ, ਉਸ ਦੇ ਨਾਲ ਦੋਸਤੀ ਕਰਨਾ ਚਾਹੁੰਦਾ ਸੀ। ਉਸ ਤੋਂ ਬਾਅਦ ਸ਼ਾਇਦ ਕੁੜੀ ਨੇ ਸ਼ਿਕਾਇਤ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਰ ਦਿੱਤੀ ਹੋਵੇਗੀ ਤੇ ਪਰਿਵਾਰਕ ਮੈਂਬਰਾਂ ਨੇ ਉਸ ਨੌਜਵਾਨ ਨੂੰ ਜਿੱਥੇ ਉਹ ਕੰਮ ਕਰਦਾ ਸੀਗਾ, ਪਹਿਲਾਂ ਤਾਂ ਉਸ ਥਾਂ ਦੇ ਉੱਤੇ ਜਾ ਕੇ ਕੁੱਟਿਆ, ਫਿਰ ਉਸ ਤੋਂ ਬਾਅਦ ਉਸ ਨੂੰ ਵੱਖਰੇ ਪਿੰਡ ਦੇ ਵਿੱਚ ਲੈ ਗਏ, ਫਿਰ ਮਲਕੋ ਪਿੰਡ ਦੇ ਵਿੱਚ ਲੈ ਗਏ, ਫਿਰ ਉਸ ਥਾਂ ਦੇ ਉੱਤੇ ਜਾ ਕੇ ਵੀ ਉਹਦੀ ਕੁੱਟਮਾਰ ਕੀਤੀ, ਉਸ ਨੂੰ ਖੰਭੇ ਦੇ ਨਾਲ ਬੰਨਿਆ, ਮੂੰਹ ਦੇ ਉੱਤੇ ਕਾਲਾ ਤੇਲ ਡੋਲਿਆ ਗਿਆ। ਜਦ ਮੂੰਹ ਕਾਲਾ ਕੀਤਾ ਗਿਆ ਤਾਂ ਪਿੰਡ ਦੇ ਵਿੱਚ ਗੇੜਾ ਕਢਾਇਆ ਗਿਆ ਤੇ ਵਾਪਸ ਫਿਰ ਉਸ ਨੂੰ ਖੰਭੇ ਨਾਲ ਬੰਨ੍ਹ ਕੇ ਉਸ ਦੇ ਕੇਸ ਕਤਲ ਕਰ ਦਿੱਤੇ ਗਏ ਤੇ ਜੁੱਤੀਆਂ ਉਸ ਦੇ ਮੂੰਹ ਦੇ ਉੱਤੇ ਮਾਰੀਆਂ ਗਈਆਂ। ਨੌਜਵਾਨ ਜ਼ਖਮੀ ਹੋਇਆ ਤੇ ਉਸ ਤੋਂ ਬਾਅਦ ਫਿਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਫਿਲਹਾਲ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਇਹ ਫਿਲਹਾਲ ਇੰਨਾ ਹੀ ਹੈ ਕਿ ਜੋ ਨੌਜਵਾਨ ਇਹ ਬਿਆਨ ਦੇ ਰਿਹਾ ਸੀ। ਮਾਮਲੇ ਦੇ ਉੱਤੇ ਪੁਲਿਸ ਦੀ ਵੀ ਇਨਵੈਸਟੀਗੇਸ਼ਨ ਜਾਰੀ ਹੈ। ਅਸੀਂ ਗੱਲਬਾਤ ਉਹਨਾਂ ਪਿੰਡ ਵਾਸੀਆਂ ਨਾਲ ਵੀ ਕੀਤੀ ਹੈ ਜਿਨ੍ਹਾਂ ਨੇ ਕੁੱਟਿਆ, ਪਰ ਸਭ ਤੋਂ ਪਹਿਲਾਂ ਉਸ ਨੌਜਵਾਨ ਦਾ ਤੁਹਾਨੂੰ ਬਿਆਨ ਸੁਣਾ ਦਿੰਦੇ ਆ, ਜੋ ਇਹ ਸਾਫ਼ ਪੂਰੀ ਦੀ ਪੂਰੀ ਕਹਾਣੀ ਨੂੰ ਦੱਸ ਰਿਹਾ ਕਿ ਕੀ ਕੁਝ ਹੋਇਆ, ਕਦੋਂ ਕਦੋਂ ਹੋਇਆ, ਕਿਵੇਂ ਕੁੱਟਮਾਰ ਕੀਤੀ ਗਈ ਤੇ ਕਿਉਂ ਕੁੱਟਮਾਰ ਕੀਤੀ ਗਈ। ਉਸ ਨੌਜਵਾਨ ਦੀ ਮੂੰਹੋਂ ਹੀ ਸੁਣ ਸੁਣ ਲਵੋ ਕਿ ਕੀ ਕਹਿ ਰਿਹਾ ਉਹ ਨੌਜਵਾਨ।
ਸੋਸ਼ਲ ਮੀਡੀਆ ਤੇ ਇੱਕ ਸਿੱਖ ਨੌਜਵਾਨ ਦੀ ਬੇਅਦਬੀ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਵੀ ਉਸਦੇ ਅ, ਪਿੰਡ ਮਲਕੋ ਦੇ ਵਿੱਚ ਕੇਸਾਂ ਦੀ ਬੇਅਦਬੀ ਹੋਈ, ਅ, ਉਸ ਨੂੰ ਪਿੰਡ ਦੇ ਵਿੱਚ ਬੰਨ੍ਹ ਕੇ ਕੁੱਟਿਆ ਜਾ ਰਿਹਾ। ਅ, ਤਸਵੀਰਾਂ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਵੀ ਕਿਸ ਤਰ੍ਹਾਂ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟਮਾਰ ਹੋਈ। ਉਹ ਨੌਜਵਾਨ ਫਿਲਹਾਲ ਸਿਵਲ ਹਸਪਤਾਲ ਨਾਭਾ ਵਿਖੇ ਦਾਖਲ ਹੈ, ਸਾਡੇ ਨਾਲ ਹੈ ਬਿਲਕੁਲ। ਅ, ਕੀ ਕਾਰਨ ਕੀ ਸੀ, ਕਿਉਂ ਤੁਹਾਨੂੰ ਕੁੱਟਿਆ ਗਿਆ?
ਮੈਥੋਂ ਜੀ ਇੱਕ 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 ਵਾਰ ਨੇ ਕੁੜੀ ਤੋਂ ਗਲਤੀ ਗਲਤੀ ਨਾਲ ਮੈਸੇਜ ਹੋ ਗਿਆ ਜੀ, ਹੈਲੋ ਅਤੇ ਫਰੈਂਡ ਦਾ ਮੈਸੇਜ ਜੀ। ਬਸ ਉਹ ਤੋਂ ਬਾਅਦ 'ਚ ਕੁਛ ਨਹੀਂ ਲਿਖਿਆ ਜੀ, ਤੁਹਾਨੂੰ ਚੈਟ ਦਿਖਾ ਵੀ ਸਕਦੇ ਹੈਗੇ। ਅਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਕ ਰਾਤ ਨੂੰ ਕੁਛ ਨਹੀਂ ਕਿਹਾ ਜੀ। ਸਵੇਰੇ ਮੈਨੂੰ ਜਾ ਕੇ ਮੈਨੂੰ ਕਾਲੇ ਝਾੜ ਜਾ ਕੇ ਮੈਨੂੰ ਕੁੱਟਿਆ ਜੀ। ਕੁੱਟਮਾਰ ਕਰਕੇ ਮੇਰੇ ਰਾੜਾਂ ਮਾਰੀ, ਪੈਪ ਮਾਰਿਆ, ਡੰਡਾ ਮਾਰਿਆ ਜੀ ਮੇਰੇ। ਉਸ ਤੋਂ ਬਾਅਦ ਵੀ ਮੈਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਆਪਦੀ ਜਾਨ ਬਚਾਉਣ ਦੀ, ਉਹਨਾਂ ਨੇ ਮੈਨੂੰ ਫੜ ਕੇ ਮੇਰੇ ਗਲ 'ਤੇ ਡਿਗਰੀ ਵਾਲੀ ਤਾਰ ਪਾਈ, ਮੇਰੇ ਗਲ ਘੁੱਟਣ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਮੈਨੂੰ ਉੱਥੇ ਕੁੱਟ ਕੇ ਗਏ, ਉਸ ਤੋਂ ਬਾਅਦ ਪਿੰਡ ਲੈ ਕੇ ਗਏ, ਪਿੰਡ ਲੈ ਪਿੰਡ ਮਲਕੂ ਜੀ।
ਪਿੰਡ ਕਿਹੜੇ ਲੈ ਕੇ ਆਏ?
ਕਾਲੇ ਝਾੜ ਤੋਂ ਕੁੱਟ ਕੇ ਮੈਨੂੰ ਪਿੰਡ ਲੈ ਕੇ ਗਏ। ਉਸ ਤੋਂ ਬਾਅਦ 'ਚ ਉਹਨਾਂ ਨੇ ਮੈਨੂੰ ਕੇ ਕੇਸਾਂ ਤੋਂ ਫੜ ਕੇ ਜੀ, ਮੈਂ ਜੂੜਾ ਕੀਤਾ ਹੋਇਆ ਸੀਗਾ, ਉਹਨਾਂ ਕੇਸਾਂ ਤੋਂ ਫੜ ਕੇ ਜੀ ਮੈਨੂੰ ਥੱਲੇ ਮਾਰੇ ਆ। ਤੁਹਾਡੇ ਮੂੰਹ 'ਤੇ ਦੇਖੋ ਜੀ, ਸੱਟਾਂ ਮੇਰੇ ਬਰਾਮਦ ਨੇ। ਉਸ ਤੋਂ ਬਾਅਦ ਹੀ ਉਹਨਾਂ ਨੂੰ ਖੰਭ ਖੰਭੇ ਨਾਲ ਬੰਨ੍ਹਿਆ ਗਿਆ ਜੀ। ਉਹਨਾਂ ਦੇ ਉੱਪਰ ਗਰਮ ਪਾਣੀ ਪਾਇਆ ਜੀ ਤਿੰਨ ਚਾਰ ਵਾਰੀ, ਕਾਲਾ ਤੇਲ ਪਾ ਕੇ ਜੀ ਮੇਰਾ ਮੂੰਹ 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 ਮੇਰਾ ਕਾਲਾ ਕਰਕੇ ਜੀ ਪਿੰਡ 'ਚ ਗੇੜਾ ਕਢਾਇਆ, ਕੇਸ ਕੱਟੇ, ਮੇਰੇ ਉੱਪਰ ਪਿਸ਼ਾਬ ਕੀਤਾ ਜੀ ਗੁਰਜੰਟ ਨੇ ਜੀ। ਇੱਕ ਬਲਜੀਤ ਆ ਜੀ, ਉਹਨੇ ਮੇਰੇ ਮੂੰਹ 'ਤੇ ਚੱਪਲਾਂ ਲਾਈਆਂ ਜੀ। ਸਾਰੀ ਪੰਚਾਇਤ ਨੇ ਜੀ, ਸਾਰੇ ਸਰਪੰਚ ਵਿੱਚ ਸੁਦੇ ਸਾਰਿਆਂ ਨੇ ਮੇਰੇ ਥੱਪੜ ਮਾਰੇ ਜੀ।
ਨਹੀਂ, ਪੰਚਾਇਤ ਦਾ ਕਹਿਣਾ ਵੀ ਤੁ- ਤੁਹਾਡੀ ਜਿਹੜੀ ਵੀ- ਜਿਹੜੇ ਕੇਸ ਸੀ ਉਹ ਦੋ ਮਹੀਨੇ ਪਹਿਲਾਂ ਤੁਸੀਂ ਆਪ ਹੀ ਕਟਵਾ ਲਏ ਸੀ।
ਨਹੀਂ ਜੀ, ਗੱਲ ਗਲਤ ਆ ਜੀ।
ਉਹ ਜਾਣਬੁੱਝ ਕੇ
ਜਾਣ ਬੁੱਝ ਕੇ ਮੇਰੇ 'ਤੇ ਇਲਜ਼ਾਮ ਲਾ ਰਹੇ ਨੇ ਜੀ।
ਤੇ ਹੁਣ
ਆਹ ਦੇਖੋ ਜੀ, ਤੁਹਾਡੇ ਸਾਹਮਣੇ ਮੇਰੇ ਕੰਨ ਵੀ ਪਾੜ ਰਹੇ ਤੇ।
ਨਹੀਂ, ਹੁਣ ਕੀ ਮੰਗ ਕਰਦੇ ਹੋ? ਕੀ ਕੀ ਲੱਗਦਾ, ਪੁਲਿਸ ਨੇ ਤਾਂ ਪਰਚਾ ਦਰਜ ਕਰ ਲਿਆ, ਕਹਿੰਦੇ ਅਸੀਂ ਪ- ਭਵਾਨੀਗੜ੍ਹ ਕੀਤਾ ਉਹ ਕਹਿੰਦੇ।
ਮੈਨੂੰ ਇਨਸਾ ਹਾਂਜੀ। ਹਾਂ ਜੀ, ਮੰਨਦੇ ਤੁਹਾਡੀ ਗੱਲ। ਅਤੇ ਮੈਨੂੰ ਜੀ ਕੁੜੀ ਵਾਲੇ ਕੇਸ 'ਚ ਕੋਈ ਚੱਕਰ ਨਹੀਂ, ਬੇਸ਼ੱਕ ਦੀ ਗੋਲੀ ਮਾਰ ਦਿੰਦੇ ਮੈਨੂੰ। ਮੇਰੇ ਜਿਹੜੇ ਕੇਸ ਕਤਲ ਕੀਤੇ ਨੇ, ਮੈਨੂੰ ਇਨਸਾਫ ਚਾਹੀਦਾ ਜੀ।
ਪਿੰਡ ਦੇ ਵਿੱਚ ਵੀ ਕਹਿੰਦੇ ਅ, ਘੁਮਾਇਆ ਤੁਸੀਂ?
ਹਾਂ ਜੀ, ਪਿੰਡ ਦੇ ਵਿੱਚ ਮੈਨੂੰ ਕਾਲਾ ਮੂੰਹ ਕਰਕੇ ਮੈਨੂੰ ਪਿੰਡ 'ਚ ਘੁਮਾਇਆ ਜੀ। ਉਸ ਤੋਂ ਬਾਅਦ ਹੀ ਮੈਨੂੰ ਕੁੱਟ ਆਪੇ ਕੁੱਟ ਮਾਰ ਕੇ ਮੇਰੀ ਮੰਮੀ ਉੱਥੇ ਮੈਨੂੰ ਆਈ ਛਡਾਉਣ, ਇਹਨਾਂ ਨੇ ਚੱਕਣ ਨਹੀਂ ਦਿੱਤਾ ਜੀ। ਮੇਰੀ ਮਾਂ ਭੈਣ ਨੂੰ ਕਿਹਾ ਜੀ, ਕਹਿੰਦੇ ਇਹਦੇ ਕੱਪੜੇ ਪਾੜ ਕੇ ਤੁਸੀਂ ਆਪ ਸਮਝਦਾਰ ਹੋ ਜੀ।
ਤੁਹਾਡੇ ਫਾਦਰ ਕੀ ਕੰਮ ਕਰਦੇ ਨੇ?
ਮੇਰੇ ਫਾਦਰ ਮਜ਼ਦੂਰ ਨੇ ਜੀ।
ਮੰਮੀ?
ਮੰਮੀ ਵੀ ਮਜ਼ਦੂਰੀ ਕਰਦੇ ਨੇ, ਮੈਂ ਵੀ ਮਜ਼ਦੂਰ ਕਰਦਾ ਜੀ।
ਅ, ਤੁਹਾਡੇ ਫਾਦਰ ਦੇ ਕੇਸ ਰੱਖੇ ਹੋਏ ਨੇ?
ਹਾਂ ਜੀ, ਕੇਸ ਮਤਲਬ ਕਿ ਉਹਦੇ ਹੈ ਨਹੀਂ ਇੰਨੇ।
ਮ- ਮਤਲਬ ਸਿੱਖ ਪਰਿਵਾਰ ਤੋਂ?
ਹਾਂ ਜੀ, ਮੇਰੀ ਮੰਮੀ ਦੀ ਵੀ ਗਾਤਰਾ ਪਾਇਆ ਹੋਇਆ ਜੀ।
ਬਿਲਕੁਲ। ਅ,
ਤਾਂ ਉਸ ਨੌਜਵਾਨ ਨੇ ਆਪਣੀ ਪੂਰੀ ਹੱਡਬੀਤੀ ਸੁਣਾਈ ਹੈ, ਕਿਸ ਤਰੀਕੇ ਦੇ ਨਾਲ ਦੋ ਦਿਨਾਂ ਦੇ ਵਿੱਚ ਉਸ ਦੇ ਨਾਲ ਤਸ਼ੱਦਦ ਕੀਤਾ ਗਿਆ, ਕਿੰਨੀ ਜ਼ਿਆਦਾ ਕੁੱਟਮਾਰ ਕੀਤੀ ਗਈ ਹੈ, ਉਸ ਦੇ ਕੇਸ ਕਤਲ ਕੀਤੇ ਗਏ ਨੇ ਤੇ ਹੁਣ ਉਹ ਨੌਜਵਾਨ ਇਨਸਾਫ ਦੀ ਮੰਗ ਕਰ ਰਿਹਾ ਹੈ। ਉਸ ਨੌਜਵਾਨ ਨੇ ਵੀ ਸਾਫ਼ ਤੌਰ ਤੇ ਕਿਹਾ ਕਿ ਲੜਕੀ ਨੂੰ ਮੈਸੇਜ ਕੀਤੇ ਸੀ, ਪਰ ਮੈਂ ਉਸ ਦੇ ਲਈ ਪਛਤਾਵਾ ਵੀ ਕਰ ਲੈਂਦਾ, ਅਗਰ ਮੈਨੂੰ ਉਸ ਚੀਜ਼ ਦੇ ਲਈ ਕੁੱਟਿਆ ਹੁੰਦਾ ਮੈਂ ਮਾਫੀ ਪਹਿਲਾਂ ਵੀ ਮੰਗੀ ਤੇ ਹੁਣ ਵੀ ਮੰਗ ਲੈਂਦਾ, ਪਰ ਜਿਸ ਤਰੀਕੇ ਦੇ ਨਾਲ ਉਸ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ, ਉਸ ਨੂੰ ਯਕੀਨ ਨਹੀਂ ਆ ਰਿਹਾ ਕਿ ਉਸ ਦੇ ਨਾਲ ਆਖਿਰਕਾਰ ਕੀ ਕੁਝ ਕੀਤਾ ਗਿਆ, ਕਿਵੇਂ ਕੀਤਾ ਗਿਆ ਤੇ ਸਭ ਲੋਕਾਂ ਦੇ ਸਾਹਮਣੇ ਕਿਸ ਤਰੀਕੇ ਦੇ ਨਾਲ ਉਸ ਦੇ ਕੇਸ ਕਤਲ ਕੀਤੇ ਗਏ ਨੇ। ਤੇ ਹੁਣ ਮਾਮਲਾ ਪੁਲਿਸ ਕੋਲ ਵੀ ਪਹੁੰਚ ਚੁੱਕਿਆ ਹੈ। ਪੁਲਿਸ ਵੀ ਇਨਵੈਸਟੀਗੇਸ਼ਨ ਕਰ ਰਹੀ ਹੈ, ਮਾਮਲੇ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਸਭ ਕੁਝ ਕਿਉਂ ਹੋਇਆ, ਕਿਉਂਕਿ ਜਿਹੜਾ ਜਿਹੜੇ ਆਰੋਪ ਲੱਗ ਰਹੇ ਨੇ ਪੀੜਤ ਪੱਖ ਦੇ ਵੱਲੋਂ ਲਗਾਏ ਜਾ ਰਹੇ ਨੇ ਔਰ ਜਿਨ੍ਹਾਂ ਦੇ ਉੱਤੇ ਲਗਾਏ ਜਾ ਰਹੇ ਨੇ, ਉਹਨਾਂ ਨੇ ਤਾਂ ਸਾਫ਼ ਕਿਹਾ ਕਿ ਅਸੀਂ ਕੇਸ ਕਤਲ ਨਹੀਂ ਕੀਤੇ, ਉਸ ਨੌਜਵਾਨ ਦੇ ਕੇਸ ਪਹਿਲਾਂ ਹੀ ਕੱਟੇ ਹੋਏ ਸੀ ਔਰ ਅਸੀਂ ਉਹਨਾਂ ਕੱਟੇ ਹੋਏ ਕੇਸਾਂ ਨੂੰ ਹੀ ਥੋੜਾ ਬਹੁਤਾ ਕੱਟਿਆ ਵਾ।
ਇਸ ਮਾਮਲੇ ਦੇ ਉੱਤੇ ਪੁਲਿਸ ਕਿਸ ਤਰੀਕੇ ਦੀ ਕਾਰਵਾਈ ਕਰ ਰਹੀ ਹੈ, ਹੁਣ ਤੱਕ ਕੀ ਕੁਝ ਪੁਲਿਸ ਨੂੰ ਜਾਂਚ ਦੇ ਵਿੱਚ ਸਾਹਮਣੇ ਆਇਆ ਹੈ, ਪੁਲਿਸ ਨੇ ਵੀ ਇਸ ਬਾਰੇ ਕਾਫੀ ਕੁਝ ਬਿਆਨ ਕੀਤੀ ਹੈ ਆਪਣੀ ਗੱਲ।
ਸਾਨੂੰ ਇੰਟੀਮੇਸ਼ਨ ਮਿਲੀ ਸੀ ਜੀ ਸਿਵਲ ਹਸਪੀਟਲ ਨਾਭੇ ਤੋਂ, ਲਵਦੀਪ ਨਾਂ ਦਾ ਲੜਕਾ ਹੈਗਾ ਮਲਕੋ ਪਿੰਡ ਦਾ, ਤੇ ਉਹ ਦਾਖਲ ਹੋਇਆ ਸੀਗਾ। ਉਹਦਾ ਬਿਆਨ ਲਿਖਿਆ ਇੰਚਾਰਜ ਚੌਕੀ ਸੁੱਟਾ ਨੇ। ਉਹਨੇ ਬਿਆਨ ਦੇ ਵਿੱਚ ਜੋ ਜੋ ਲਿਖਾਇਆ ਕਿ ਮੈਨੂੰ ਮੈਂ ਬੋਰਾਂ ਦਾ ਕੰਮ ਕਰਦਾ ਸੀਗਾ ਕਾਲਾ ਝਾੜ ਪਿੰਡ ਦੇ ਵਿੱਚ, ਮੈਨੂੰ ਉੱਥੋਂ ਅਠਾਰਾਂ ਤਰੀਕ ਨੂੰ ਜਿਹੜੇ ਹੈਗੇ ਮਲਕੋ ਪਿੰਡ ਦੇ ਵਿਅਕਤੀ ਉੱਥੇ ਜਾ ਕੇ ਮੈਨੂੰ ਬੰਨ੍ਹ ਕੇ ਉੱਥੇ ਕੁੱਟਮਾਰ ਕੀਤੀ ਤੇ ਮੈਨੂੰ ਚੱਕ ਕੇ ਲਿਆ ਕੇ ਫਿਰ ਇੱਥੇ ਮਲਕੋ ਪਿੰਡ ਦੇ ਵਿੱਚ ਬੰਨ੍ਹ ਕੇ ਮੇਰੇ ਨਾਲ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਆ। ਉਹ ਉਹਦੇ ਬਿਆਨ ਦੇ ਅਕੋਰਡਿੰਗ ਅਸੀਂ ਜਿਹੜਾ ਹੈਗਾ ਐਫ ਆਈ ਆਰ ਦਰਜ ਕਰ ਲਈ ਹੈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਪੜਤਾਲ ਤੋਂ ਪਾਇਆ ਗਿਆ ਕਿ ਜਿਹੜਾ ਵਕੂਆ ਸਟਾਰਟ ਹੋਇਆ ਉਹ ਕਾਲਾ ਝਾੜ ਤੋਂ ਸਟਾਰਟ ਹੋਇਆ, ਥਾਣਾ ਭਵਾਨੀਗੜ੍ਹ। ਉਹਨਾਂ ਨੂੰ ਜ਼ੀਰੋ ਐਫ ਆਈ ਆਰ ਕੱਟ ਕੇ ਅਸੀਂ ਉੱਥੇ ਅਗਲੀ ਤਫਤੀਸ਼ ਵਾਸਤੇ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਇਤਲਾਹ ਦੇ ਦਿੱਤੀ ਹੈ। ਇਹਦੇ 'ਚ ਬਿਆਨ ਦੇ ਅਕੋਰਡਿੰਗ ਤੇ ਪੜਤਾਲ ਦੇ ਅਕੋਰਡਿੰਗ ਇਹੀ ਆਇਆ ਕਿ ਇਹਨੇ ਕਿਸੇ ਲੜਕੀ ਨੂੰ ਮੈਸੇਜ ਵਗੈਰਾ ਕੀਤੇ ਸੀਗੇ ਤੇ ਉਹਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਤੈਸ਼ 'ਚ ਆ ਕੇ ਜਿਹੜਾ ਹੈਗਾ ਇਹ ਜਿਹੜਾ ਸਟੈਪ ਚੱਕਿਆ ਗਿਆ।
ਤਾਂ ਜੋ ਇਹ ਪੂਰੀ ਘਟਨਾ ਹੋਈ ਹੈ, ਜਿਸ ਪਿੰਡ ਦੇ ਵਿੱਚ ਹੋਈ ਹੈ, ਸਾਡੇ ਸਹਿਯੋਗੀ ਉਸ ਪਿੰਡ ਦੇ ਵਿੱਚ ਵੀ ਪਹੁੰਚੇ। ਮਲਕੋਂ ਪਿੰਡ ਨਾਮ ਹੈ ਜਿਸ ਥਾਂ ਦੇ ਉੱਤੇ ਉਸ ਨੌਜਵਾਨ ਦੇ ਉੱਤੇ ਤਸ਼ੱਦਦ ਢਾਇਆ ਗਿਆ, ਜਿਸ ਪਿੰਡ ਦੇ ਵਿੱਚ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਉਸ ਪਿੰਡ ਦੇ ਵਿੱਚ ਕਿਸ ਤਰੀਕੇ ਨਾਲ ਮੂੰਹ ਕਾਲਾ ਕਰਕੇ ਉਸ ਨੂੰ ਪੂਰੇ ਪਿੰਡ ਦੀਆਂ ਗਲੀਆਂ ਦੇ ਵਿੱਚ ਘੁਮਾਇਆ ਗਿਆ। ਤੇ ਫਿਰ ਦੱਸਿਆ ਇਸ ਤਰੀਕੇ ਦੇ ਲੋਕ, ਕੁਝ ਰਸੂਖਦਾਰ ਲੋਕਾਂ ਨੇ ਕਿਹਾ ਕਿ ਜੇਕਰ ਸਾਡੀਆਂ ਧੀਆਂ ਭੈਣਾਂ ਨੂੰ ਕੋਈ ਛੇੜੇਗਾ ਉਸ ਦਾ ਇਹੀ ਹਸ਼ਰ ਹੋਵੇਗਾ, ਪਰ ਜੇਕਰ ਸਾਡੇ ਉੱਤੇ ਆਰੋਪ ਲਗਾਏ ਜਾ ਰਹੇ ਨੇ ਕਿ ਅਸੀਂ ਕਿਸੇ ਤਰੀਕੇ ਦੇ ਨਾਲ ਧਾਰਮਿਕ ਬੇਅਦਬੀ ਕੀਤੀ ਹੈ, ਕਿਸੇ ਦੇ ਕੇਸਾਂ ਦੀ ਬੇਅਦਬੀ ਕੀਤੀ ਹੈ, ਕੇਸ ਕਤਲ ਕੀਤੇ ਨੇ, ਤਾਂ ਇਹ ਸਰਾਸਰ ਗਲਤ ਹੈ, ਸਾਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਜਿਸ ਤਰੀਕੇ ਨਾਲ ਅਸੀਂ ਤੁਹਾਨੂੰ ਪੀੜਤ ਪੱਖ ਦਾ ਤੁਹਾਨੂੰ ਰਿਐਕਸ਼ਨ ਦਿਖਾਇਆ ਹੈ ਕਿ ਕੀ ਕੁਝ ਨੌਜਵਾਨ ਕਹਿ ਰਿਹਾ, ਤੇ ਸਾਡੇ ਸਹਿਯੋਗੀ ਨੇ ਉਸ ਪਿੰਡ ਦੇ ਵਿੱਚ ਵੀ ਪਹੁੰਚੇ ਨੇ, ਕਿਉਂਕਿ ਆਰੋਪ ਸਰਪੰਚ ਦੇ ਉੱਤੇ ਵੀ ਲੱਗ ਰਹੇ ਨੇ, ਸਰਪੰਚ ਦੇ ਉੱਤੇ ਲੱਗ ਰਹੇ ਨੇ, ਪੂਰੀ ਪੰਚਾਇਤ ਦੇ ਉੱਤੇ ਲੱਗ ਰਹੇ ਨੇ ਕਿ ਜਿਸ ਵੇਲੇ ਉਸ ਮੁੰਡੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਸੀ, ਸਰਪੰਚ ਸਮੇਤ ਪੰਚਾਇਤ ਉੱਥੇ ਮੌਜੂਦ ਸੀ ਤੇ ਸਭ ਕੁਝ ਉਸ ਪੰਚਾਇਤ ਦੇ ਮੂਹਰੇ ਹੋਇਆ। ਤਾਂ ਕੀ ਕਹਿਣਾ ਪੰਚਾਇਤ ਦਾ, ਉਸ ਪਿੰਡ ਦੇ ਸਰਪੰਚ ਦਾ, ਆਮ ਲੋਕਾਂ ਦਾ ਕੀ ਕਹਿਣਾ ਹੈ ਔਰ ਉਸ ਪਰਿਵਾਰ ਦਾ ਕੀ ਕਹਿਣਾ ਹੈ ਜਿਸ ਪਰਿਵਾਰ ਦੇ ਉੱਤੇ ਕੁੱਟਮਾਰ ਕਰਨ ਦੇ ਆਰੋਪ ਲੱਗੇ ਨੇ, ਜਿਸ ਪਰਿਵਾਰ ਦੀ ਲੜਕੀ ਨੂੰ ਮੈਸੇਜ ਭੇਜੇ ਗਏ, ਉਹਨਾਂ ਦਾ ਕੀ ਕਹਿਣਾ ਹੈ, ਉਹ ਸੁਣਦੇ ਹਾਂ ਆਪਾਂ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਆ ਵੀ ਇੱਕ ਸਿੱਖ ਨੌਜਵਾਨ ਦੇ ਕੇਸਾਂ ਦੀ ਬੇਅਦਬੀ ਪਿੰਡ ਮਲਕੋ ਵਿਖੇ ਕੀਤੀ ਗਈ ਆ। ਅਸੀਂ ਇਸ ਟਾਈਮ ਮਲਕੋ ਪਿੰਡ ਵਿੱਚ ਖੜੇ ਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਪੂਰੀ ਪੂਰਾ ਪਿੰਡ ਹੀ ਖੜਾ, ਪੰਚਾਇਤ ਖੜੀ ਹੈ, ਕਿਉਂਕਿ ਦੋਸ਼ ਸਾਰੇ ਪਿੰਡ ਤੇ ਆ ਗਿਆ, ਕਿਉਂਕਿ ਇੱਕ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਵੀ ਕਿਸ ਤਰ੍ਹਾਂ ਇੱਕ ਨੌਜਵਾਨ ਨੂੰ ਬੰਨ੍ਹ ਕੇ ਉਸ ਨੂੰ ਕੁੱਟਿਆ ਜਾ ਰਿਹਾ, ਉਸ ਦੇ ਬਾਲ ਕੱਟੇ ਜਾ ਰਹੇ ਨੇ। ਕੀ ਪੂਰਾ ਮਸਲਾ ਕੀ ਹੈ ਇਸ ਇਸ ਤੇ ਜਿਸ ਤਰ੍ਹਾਂ ਵਾਇਰਲ ਹੋ ਰਹੀ ਹੈ ਉਸ ਤੋਂ ਬਿਨਾਂ ਪਿੰਡ ਦੇ ਪਿੰਡ ਦਾ ਪੱਖ ਵੀ ਜ਼ਰੂਰੀ ਹੈ, ਕਿਉਂਕਿ ਪਿੰਡ ਕੀ ਚਾਹੁੰਦਾ, ਕੀ ਅਸਲੀ ਗੱਲ ਕੀ ਸੀ। ਸਾਡੇ ਨਾਲ ਪਿੰਡ ਦੇ ਪਹਿਲਾਂ ਸਰਪੰਚ ਮੌਜੂਦ ਨੇ। ਸਰਪੰਚ ਸਾਹਿਬ, ਕੀ ਲੱਗਦਾ ਮਸਲਾ ਕੀ ਆ ਜਿਹੜੀ ਵੀਡੀਓ ਵਾਇਰਲ ਹੋਈ ਹੈ?
ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਇਹ ਮਸਲਾ ਸਾਡੇ ਪਿੰਡ ਦਾ ਜੀ ਇੱਕ ਪਰਸਨ ਆ ਜੀ, ਅਹ ਉਹਨਾਂ ਦੀ ਮਤਲਬ ਲੜਕੀ ਨੇ ਉਹਨਾਂ ਨੇ ਮੈਸੇਜ ਕਰਿਆ ਜੀ।
ਕਲੋਜ਼। ਹੂੰ
ਉਹਨਾਂ ਨੇ ਚਲੋ ਇਹਨਾਂ ਦੀ ਕੁੱਟਮਾਰ ਕੀਤੀ, ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਇਹਦੇ ਇੱਕ ਉਹ ਕੁੜੀ ਦਾ ਚਾਚਾ ਲੱਗਦਾ, ਉਹਨਾਂ ਨੇ ਇਹਦੇ ਵਾਲ ਕੱਟਤੇ।
ਹੂੰ ਹੂੰ ਹੂੰ
ਜਦੋਂ ਕਿ ਬਾਲ ਪਹਿਲਾਂ ਹੀ ਅੱਜ ਤੋਂ ਦੋ ਮਹੀਨੇ ਪਹਿਲਾਂ ਇਹਦੇ ਕੱਟੇ ਹੋਏ ਨੇ। ਉਹ ਜਿਹੜੇ ਕਟਿੰਗ ਨੇ ਨਾਈ ਤੋਂ ਕਤਲ ਕਰਾਤੇ ਸੀ, ਉਹ ਬਾਲ ਕਤਲ ਕਰੇ ਨੇ, ਤਾਂ ਕਿ ਕਿਉਂਕਿ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਗਲਤ ਇਹ ਫੈਲ ਰਿਹਾ ਵੀ ਇਹ ਸਿੱਖੀ ਸਰੂਪ ਦੇ ਵਿੱਚ ਦੀ, ਕਿਉਂਕਿ ਜਿਹੀ ਜੀ ਵੀਡੀਓ ਲਾਈ ਹੋਈ ਆ ਵੀ ਇਹ ਸਿੱਖੀ ਸਰੂਪ 'ਚ ਸੀ, ਇਹ ਸਿੱਖੀ ਸਰੂਪ 'ਚ ਨਹੀਂ ਸੀ, ਇਹ ਟੋਪੀ ਲੈਂਦਾ, ਉਹ ਸਾਰੀ ਵੀਡੀਓ ਹੈਗੀ ਨੇ,
ਉਹਦੀ ਫੋਟੋਆਂ ਹੈਗੀਆਂ ਸਿੱਖੀ ਸਰੂਪ ਵਾਲੀਆਂ, ਉਹ ਪੁਰਾਣੀਆਂ ਸੀ।
ਉਹ ਪੁਰਾਣੀ ਸੀ ਜੀ। ਦੋ ਮਹੀਨੇ ਪਹਿਲਾਂ ਇਹਨਾਂ ਨੇ ਬਾਲ ਕਟਵਾਤੇ, ਟੋਪੀ ਲੈਂਦਾ ਸੀ। ਅੱਜ ਤੋਂ ਪੰਜ ਦਿਨ ਪਹਿਲਾਂ ਨਾਭੇ ਝਗੜਾ ਹੋਇਆ ਜੀ ਬੱਸ ਸਟੈਂਡ 'ਚ।
ਪਰ ਪਰ ਇੱਕ ਤਰ੍ਹਾਂ ਪਿੰਡ ਦੇ ਵਿੱਚ ਕਿਸੇ ਦੇ ਬਾਲ ਕੱਟਣਾ ਜਾਂ ਉਸ ਨੂੰ ਬੰਨ੍ਹ ਕੇ ਕੁੱਟਣਾ ਕੀ ਜਾਇਜ਼ ਆ?
ਨਾ ਜੀ, ਬਿਲਕੁਲ ਬਿਲਕੁਲ ਨਜਾਇਜ਼ ਮੰਨਦਾ ਜੀ ਇਹਨੂੰ, ਇਹ ਬਿਲਕੁਲ ਗਲਤ ਗੱਲ ਆ ਜੀ, ਇਹਨੂੰ ਬਹੁਤ ਨਿੰਦਰਯੋਗ ਗੱਲ ਆ। ਉੱਥੇ ਜਾ ਕੇ ਮੈਂ ਤੁਹਾਨੂੰ ਦੱਸ ਚੁੱਕਿਆ ਕਿ ਮੈਂ ਪਹਿਲਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਜਦੋਂ ਕਿ ਪਬਲਿਕ ਮੇਰੇ ਪਿੱਛੇ ਪੈ ਗਈ, ਕਹਿੰਦੇ ਵੀ ਤੂੰ ਸਾਡੇ ਕੰਮ ਦੇ ਵਿੱਚ ਨਾ ਵੀ ਕਦੋਂ ਦੇਖ ਕੇ ਪਿਆ, ਕਿਉਂਕਿ ਇਹਨਾਂ ਦੇ ਕਈ ਕੇਸ ਨੇ ਜੀ, ਪਹਿਲਾਂ ਵੀ ਲੜਾਈਆਂ ਝਗੜੇ, ਇੱਕ ਦੇ ਪਿੱਛੇ ਅਠਾਰਾਂ ਟਾਂਕੇ ਲੱਗੇ। ਜੇ ਜਾਓਗੇ ਤੁਸੀਂ ਚੌਂਕੀ ਸ਼ੀਟਾਂ ਵਾਲੇ, ਉੱਥੋਂ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਆ ਜਾਂ ਟੋਟਲ ਮਿਲ ਜੂਗਾ ਤੁਹਾਨੂੰ।
ਨਾਲੇ ਕਹਿੰਦੇ ਪੰਚਾਇਤ ਤੇ ਦੋਸ਼ ਲੱਗੇ ਨੇ, ਪੰਚਾਇਤ ਦੀ ਮੌਜੂਦਗੀ ਦੇ ਵਿੱਚ ਇਸ ਤਰ੍ਹਾਂ ਬੇ ਬੇਅਦਬੀ ਹੋਈ ਜਾਂ ਕੁੱਟਮਾਰ ਹੋਈ ਜਾਂ ਉਸ ਨੂੰ ਬੰਨ੍ਹ ਕੇ ਕੁੱਟਿਆ ਜਾਂ ਉਹਦੇ ਵਾਲ ਕੱਟੇ, ਕੀ ਲੱਗਦਾ ਵੀ ਪੰਚਾਇਤ ਉੱਥੇ ਮੌਜੂਦ ਸੀ?
ਦੇਖੋ ਜੀ, ਜਦੋਂ ਬਾਲ ਇਹਦੇ ਕੱਟ ਰਹੇ ਸੀ ਮੈਂ ਉਸ ਟਾਈਮ ਗਿਆ, ਕਿਉਂਕਿ ਮੈਨੂੰ ਤਾਂ ਫੋਨ ਪਹੁੰਚਿਆ ਵੀ ਆਹ ਚੀਜ਼ ਹੋ ਰਹੀ ਹੈ ਪਿੰਡ 'ਚ, ਤੇ ਉੱਥੇ ਦੇਖਿਆ ਇਕੱਠ ਜਦੋਂ ਪਹੁੰਚਿਆ। ਹੁਣ ਸ਼ਰਾਰਤੀ ਅਨਸਰ ਇਹ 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 ਮੌਕੇ ਦੀ ਤਾੜ 'ਚ ਰਹਿੰਦੇ ਹੁੰਦੇ ਨੇ ਵੀ ਉਹ ਆ ਗਿਆ ਸਰਪੰਚ ਦਾ ਉੱਥੇ ਵੀਡੀਓ ਬਣਾ ਲਓ, ਹੋ ਸਕਦਾ ਇਹ ਜੀ ਵਾਇਰਲ ਵੀ ਕਰਨ ਉਹ ਵੀ ਸਰਪੰਚ ਉੱਥੇ ਮੌਕੇ ਤੇ ਮੌਜੂਦ ਸੀ ਵੀ ਇਹ।
ਤੁਸੀਂ ਰੋਕ ਰਹੇ ਸੀ,
ਹਾਂ, ਮੈਂ ਰੋਕਿਆ ਜੀ, ਸਾਰੇ ਪਿੰਡ ਗਵਾਹ, ਪੂਰੇ ਪਿੰਡ ਪੁੱਛ ਸਕਦੇ ਉੱਥੇ ਜਿਹੜੇ ਖੜੇ ਸੀ, ਇਹਦੇ ਵਿੱਚੋਂ ਬਹੁਤ ਹੋਣਗੇ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਜੀ, ਇਹ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਦੀ ਜਿਹੜੀ ਹੈਗੀ ਇੱਕ ਪਰਸਨ ਨੇ ਕਰੀ ਆ, ਉਹ ਇੱਕ ਪਰਸਨ ਨੂੰ ਉਹ ਪੁੱਛ ਸਕਦੇ ਨੇ ਬਕਾਇਦਾ, ਬਲਕਿ ਪੂਰੇ ਪਿੰਡ ਨੂੰ ਟਾਰਗੇਟ ਨਾ ਕਰਨ ਕਿ ਪੂਰੇ ਪਿੰਡ ਨੇ ਉਹਦੇ ਸਿੱਖੀ ਸਰੂਪ ਨੂੰ ਟੋਭੇ 'ਚ ਜਿਹੜਾ ਸਿੱਟਿਆ, ਉਹ ਬਿਲਕੁਲ ਗਲਤ ਆ, ਬੇਬੁਨਿਆਦੀ ਇਲਜ਼ਾਮ ਆ ਜੀ।
ਬਿਲਕੁਲ ਬੇ ਬੁਨਿਆਦੀ ਇਲਜ਼ਾਮ ਨੇ। ਇੱਕ ਸਾਡੇ ਨਾਲ ਪਰਿਵਾਰ ਵੀ ਮੌਜੂਦ ਆ ਜਿਨ੍ਹਾਂ ਵੱਲੋਂ ਕੁੱਟਮਾਰ ਕੀਤੀ ਗਈ, ਇਹਨਾਂ ਦਾ ਪੱਖ ਵੀ ਜ਼ਰੂਰੀ ਆ। ਕੀ ਲੱਗਦਾ ਵੀ ਕਿਉਂ ਤੁਸੀਂ ਕੁੱਟਮਾਰ ਕੀਤੀ? ਸਿੱਧ ਕੋਈ ਮੈਸੇਜ ਨੂੰ ਲੈ ਕੇ ਝਗੜਾ ਹੋਇਆ ਸੀ?
ਹਾਂ, ਮੈਸੇਜ ਮੈਸੇਜ ਕਰੇ ਨੇ ਜੀ, ਉਸ ਉਸ ਸੰਬੰਧੀ ਉਹ ਕੁੱਟਮਾਰ ਕਰੀ ਆ।
ਕਿੱਥੋਂ ਲੈ ਕੇ ਆਏ ਸੀ ਲੜਕੇ ਨੂੰ?
ਕਾ- ਕਾਲੇ ਝਾੜ ਤੋਂ ਜੀ।
ਕਿਉਂ ਜਿਹੜਾ ਤੁਸੀਂ ਬੰਨ ਕੇ ਕੁੱਟਿਆ, ਤੁਸੀਂ ਮੰਨਦੇ ਹੋ ਉਸਦੇ ਵਾਲ ਕੱਟੇ ਤੁਸੀਂ?
ਬਾਲ ਤਾਂ ਫਿਰ ਹੁਣ ਜਦੋਂ ਪਹਿਲਾਂ ਹੀ ਕੱਟੇ ਹੋਏ ਤੇ ਕੁਛ ਅਸੀਂ ਕੱਟਤੇ ਜੀ।
ਹੂੰ ਕੀ ਲੱਗਦਾ ਜਾਇਜ਼ ਆ ਗੱਲ ਵੀ ਪਿੰਡ ਦੇ ਵਿੱਚ ਸਰੇਆਮ
ਨਹੀਂ, ਫਿਰ ਗੁੱਸੇ ਦੇ ਵਿੱਚ ਹੁਣ ਜਦ ਸਾਡੇ ਬੱਚੇ ਸੇਫ ਨਹੀਂ ਹੈਗੇ ਸਾਡੇ ਤੋਂ, ਫਿਰ ਅਸੀਂ ਕੀ ਹੋ ਗਿਆ, ਬਿਲਕੁਲ ਸਾਤੋਂ ਹੋ ਗਿਆ ਜੀ।
ਹੋ ਗਿਆ? ਠੀਕ। ਸਿੱਖੀ ਸਰੂਪ ਤੇ ਜਿਹੜੇ ਬਾਲ ਦਾ ਰੌਲਾ ਪਿਆ, ਉਹ ਕੀ ਮਸਲਾ ਕੀ ਆ, ਅਸਲ ਗੱਲ ਕੀ ਹੈ?
ਉਹ ਸਿੱਖੀ ਸਰੂਪ ਤਾਂ ਹੈ ਹੀ ਨਹੀਂ ਜੀ, ਕੋਈ ਮਸਲਾ ਨਹੀਂ ਹੈਗਾ ਜੀ। ਉਹ ਸਿੱਖੀ ਸਰੂਪ ਵਾਲਾ ਤਾਂ ਮਸਲਾ ਹੈ ਹੀ ਨਹੀਂ ਜੀ, ਇਹਨੂੰ ਬਣਾਇਆ ਗਿਆ।
ਇਸ ਨੂੰ ਬਣਾਇਆ ਗਿਆ।
ਜੇ ਉਹ ਸਿੱਖੀ ਸਰੂਪ ਵਾਲਾ ਮਸਲਾ ਤਾਂ ਅਸੀਂ ਝੱਲਣ ਨੂੰ ਤਿਆਰ ਹਾਂ।
ਜੇਕਰ ਤੁਹਾਨੇ ਕੋਈ ਗਲਤੀ ਕੀਤੀ, ਉਸ ਮੁੰਡੇ ਨੂੰ ਫੜ ਕੇ ਬੰਨਿਆ, ਉਸਦੇ ਬਾਲ ਕੱਟੇ, ਉਸ ਦੀ ਸਜ਼ਾ ਭੁਗਤਣ ਨੂੰ ਤਿਆਰ ਹੋ?
ਸਜ਼ਾ ਦੇਖੋ, ਜੇ ਉਹ ਸਿੱਖੀ ਸਰੂਪ ਦੇ ਵਿੱਚ ਹੈਗਾ ਤੇ ਫਿਰ ਅਸੀਂ ਸਜ਼ਾ ਅਮ, ਸਜ਼ਾ ਦੇ ਹੱਕਦਾਰ ਹਾਂ। ਜੇ ਫਿਰ ਨਜਾਇਜ਼ ਉਹਨੇ ਬਲੇਮ ਲਾਇਆ ਵੀ ਮੇਰੇ ਸਿੱਖੀ ਸਰੂਪ ਦੇ ਵਿੱਚ ਇਹ ਕੁਛ ਹੋਇਆ, ਫਿਰ ਉਹਦੇ ਵਾਸਤੇ ਗਲਤ ਗੱਲ ਆ।
ਬਿਲਕੁਲ, ਪਿੰਡ ਨਿਵਾਸੀ ਜਿਹੜੇ ਮਲਕੋ ਪਿੰਡ ਦੇ ਲੋਕ ਨੇ, ਪੰਚਾਇਤ ਆ, ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਵੀ ਨੌਜਵਾਨ ਨੇ ਇਹ ਗਲਤ ਮੈਸੇਜ ਕੀਤੇ, ਜਿਸ ਕਰਕੇ ਇੱਕ ਪਰਿਵਾਰ ਵੱਲੋਂ ਉਹਨਾਂ ਦੀ ਉਸ ਦੀ ਕੁੱਟਮਾਰ ਕੀਤੀ ਗਈ। ਲੇਕਿਨ ਸਿੱਖੀ ਸਰੂਪ ਵਾਲੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਗਲਤ ਹੈ, ਕਿਉਂਕਿ ਮੁੰਡੇ ਨੇ ਜਿਹੜੇ ਜਿਹੜਾ ਲੜਕਾ ਸੀ ਨੌਜਵਾਨ, ਉਸ ਦਾ ਦੋ ਮਹੀਨੇ ਪਹਿਲਾਂ ਹੀ ਸਿੱਖੀ ਸਰੂਪ ਨੂੰ ਛੱਡ ਚੁੱਕਿਆ ਤੇ ਅੱਜ ਜਿਹੜੇ ਮਲਕੋ ਪਿੰਡ ਦੇ ਵਿੱਚ ਘਟਨਾ ਹੋਈ ਹੈ ਉਸ ਦੇ ਅ, ਮਸਲੇ ਦੇ ਵਿੱਚ ਜਿਹੜੀ ਪੰਚਾਇਤ ਇਕੱਠੀ ਹੋਈ, ਜਿਨ੍ਹਾਂ ਨੇ ਇਸ ਜਿਹੜੀ ਵੀਡੀਓ ਵਾਇਰਲ ਉਸ ਦਾ ਖੰਡਨ ਕੀਤਾ। Sanjeev, PTC news, Nabha.